ਤੇ ਵਧੀਆ ਜ਼ਮੀਨ ਜਾਇਦਾਦ ਸੀਗੀ, ਫਿਰ ਹਾਲਾਤ ਥੋੜ੍ਹੇ ਜਿਹੇ ਖਰਾਬ ਹੋ ਗਏ ਤੇ ਉੱਥੋਂ ਫਿਰ ਖੇਤ ਜ਼ਮੀਨ ਵੇਚਣੀ ਪਈ ਜੀ। ਤੇ ਮੈਂ ਕਿਹਾ ਮੈਨੂੰ ਤਾਂ ਆਪ ਆਪਣੇ ਬੱਚਿਆਂ ਵਰਗੇ ਲੱਗਦੇ, ਮੈਂ ਵੀ ਇਮੋਸ਼ਨਲ ਹੋ ਗਈ ਉਹਨਾਂ ਨਾਲ। ਫਿਰ ਹਸਬੈਂਡ ਆਰਮੀ 'ਚ ਸੀਗੇ ਨੇ, ਚੌਦਾਂ ਸਾਲ ਆਰਮੀ 'ਚ ਰਹੇ ਨੇ ਹਸਬੈਂਡ, ਤੇ ਫਿਰ ਇਕੱਲੇ ਹੀ ਉਹਦੀ ਜ਼ਿੰਮੇਵਾਰੀਆਂ ਚੱਕਦੇ ਸੀ, ਬੱਚੇ ਵੀ ਇਕੱਲੇ ਪਾਲੇ, ਸਟਰਗਲ ਕੀਤਾ, ਜ਼ਿੰਦਗੀ ਦਾ ਸੰਘਰਸ਼ ਕੀਤਾ। ਜੋ ਪਰਮਾਤਮਾ ਗੁਰੂ ਰਾਮਦਾਸ ਮਹਾਰਾਜ ਨੂੰ ਜਿੱਦਾਂ ਵਾਹਿਗੁਰੂ ਨੂੰ ਮਨਜ਼ੂਰ ਆ, ਜਿਹੜੇ ਹਾਲਾਤਾਂ 'ਚ ਰੱਖਦੇ ਆ ਵਾਹਿਗੁਰੂ। ਪੇਕੇ ਘਰ ਪਹਿਲਾਂ ਵਧੀਆ ਸੀਗਾ ਜੀ ਸਾਰਾ ਪਰਿਵਾਰ।
ਕਦੇ ਸ਼ਿਕਵਾ ਨਹੀਂ ਹੋਇਆ ਜ਼ਿੰਦਗੀ ਤੋਂ?
ਜ਼ਿੰਦਗੀ ਦਾ ਤਾਂ ਜੀ ਕਦ ਸ਼ਿਕਵਾ ਕਰਨਾ, ਜੋ ਪਰਮਾਤਮਾ ਗੁਰੂ ਰਾਮਦਾਸ ਮਹਾਰਾਜ ਨੂੰ ਜਿੱਦਾਂ ਵਾਹਿਗੁਰੂ ਨੂੰ ਮਨਜ਼ੂਰ ਆ, ਜਿਹੜੇ ਹਾਲਾਤਾਂ 'ਚ ਰੱਖਦੇ ਆ ਵਾਹਿਗੁਰੂ, ਉੱਥੇ ਹੀ ਰਹਿਣਾ ਪੈਂਦਾ ਜੀ। ਆਪਾਂ ਚਾਹੇ ਲੱਖ ਕੋਸ਼ਿਸ਼ ਕਰ ਲਈਏ, ਸਿਕਵੇ ਕਰਕੇ ਵੀ ਕੁਛ ਨਹੀਂ ਮਿਲਣਾ, ਰਹਿਣਾ ਤਾਂ ਉੱਥੇ ਹੀ ਪੈਣਾ ਜਿੱਥੇ ਪਰਮਾਤਮਾ ਰੱਖੂਗਾ। ਵਾਹਿਗੁਰੂ ਦੀ ਕਿਰਪਾ ਹੈ ਜੀ, ਚਲੋ ਮਾਲਕ ਇੱਦਾਂ ਹੀ ਸਿਰ 'ਤੇ ਹੱਥ ਰੱਖੇ ਸਾਰਿਆਂ ਨੂੰ। ਆਪਾਂ ਇਹ ਕਹਿੰਦੇ ਵੀ ਕਦੇ ਵੀ ਸਿੱਕਵੇ ਸ਼ਿਕਾਇਤਾਂ ਨਾ ਕਰੋ, ਜਿੱਦਾਂ ਦੇ ਪਰਮਾਤਮਾ ਹਾਲਾਤਾਂ 'ਚ ਰੱਖਦਾ ਸ਼ੁਕਰ ਕਰੋ, ਕੋਈ ਗੱਲ ਨਹੀਂ, ਭਾਣੇ ਨੂੰ ਮੰਨ ਕੇ ਸਮਾਂ ਹੁੰਦਾ ਹੀ ਬਦਲ ਜਾਂਦਾ ਕੋਈ ਨਹੀਂ।
ਮੈਂ ਨਾ ਭੈਣ ਹੋਣਾ ਨਾਲ ਗੱਲ ਕਰਦੀ ਸੀ, ਕਹਿੰਦੇ ਵੀ ਅਸੀਂ ਪੇਕੇ ਘਰ ਵੀ ਬਹੁਤ ਮੁਸ਼ਕਲਾਂ ਦੇਖੀਆਂ ਨੇ, ਬਹੁਤ ਸੰਘਰਸ਼ ਕੀਤਾ। ਅ, ਫਿਰ ਜਦੋਂ ਵਿਆਹ ਹੋ ਗਿਆ, ਸਹੁਰੇ ਘਰ ਆ ਕੇ ਵੀ ਬਹੁਤ ਸਾਰੀਆਂ ਪ੍ਰੋਬਲਮਸ ਉਹਨਾਂ ਨੂੰ ਦੇਖਣੀਆਂ ਪਈਆਂ। ਮਾੜਾ ਜਿਹਾ ਸਾਨੂੰ ਦੱਸੋਗੇ ਆਪਣੀ ਅ, ਸੰਘਰਸ਼ ਭਰੀ ਜ਼ਿੰਦਗੀ ਬਾਰੇ?
ਹਾਂਜੀ, ਪੇਕੇ ਘਰ ਪਹਿਲਾਂ ਵਧੀਆ ਸੀਗਾ ਜੀ ਸਾਰਾ ਪਰਿਵਾਰ, ਤੇ ਘਰ ਵਧੀਆ ਜ਼ਿਮੀਂਦਾਰ ਪਰਿਵਾਰ ਚੋਂ ਜੀ ਅਸੀਂ, ਜੱਟ ਜ਼ਿਮੀਂਦਾਰ ਹਾਂ, ਤੇ ਵਧੀਆ ਜ਼ਮੀਨ ਜਾਇਦਾਦ ਸੀਗੀ। ਫਿਰ ਹਾਲਾਤ ਥੋੜ੍ਹੇ ਜਿਹੇ ਖਰਾਬ ਹੋ ਗਏ, ਚੁਰਾਸੀ ਦਾ ਜਦੋਂ ਸਮਾਂ ਆ ਗਿਆ ਜੀ, ਉਸ ਤੋਂ ਬਾਅਦ ਥੋੜ੍ਹੇ ਖੇਤਾਂ 'ਚ ਰਹਿਣ ਕਰਕੇ ਤੇ ਉੱਥੋਂ ਫਿਰ ਖੇਤ ਜ਼ਮੀਨ ਵੇਚਣੀ ਪਈ ਜੀ। ਫਿਰ ਆਪਣੇ ਨਾਨਕੇ ਘਰ ਆ ਗਏ, ਬਸ ਇੱਦਾਂ ਜ਼ਮੀਨ ਖ ਵਿਕ ਗਈ ਜੀ। ਫਿਰ ਟਰੱਕਾਂ ਦਾ ਕੰਮ ਸ਼ੁਰੂ ਸ਼ੁਰੂ ਕਰ ਲਿਆ। ਫਾਦਰ ਸਾਹਿਬ ਫਿਰ ਉਹਨਾਂ ਨੂੰ ਨੌਲੇਜ ਨਹੀਂ ਸੀ ਕਿ ਟਰੱਕਾਂ ਦੇ ਕੰਮਾਂ ਬਾਰੇ, ਸਾਰਾ ਫਿਰ ਖਰਾਬ ਹੋ ਗਿਆ ਜੀ ਕੰਮ। ਫਿਰ ਜਦੋਂ ਪੜ੍ਹਾਈ ਆਪਣੀ ਕਰਦੇ ਸੀਗੇ ਜੀ, ਜਦ ਦੇਖੇ ਘਰ ਦੇ ਹਾਲਾਤ ਖਰਾਬ ਹੋ ਗਏ, ਫਿਰ ਆਪਣੇ ਮਾਂ-ਬਾਪ ਦੇ ਆਪਣੇ ਬੱਚੇ ਬੇਟੇ ਦੀ ਤਰ੍ਹਾਂ ਮਿਹਨਤ ਕਰੀ ਉਹਨਾਂ ਦੇ ਨਾਲ, ਉਹਨਾਂ ਨੂੰ ਹੌਸਲਾ ਵੀ ਦਿੱਤਾ ਜੀ। ਫਿਰ ਘਰ ਬਾਰ ਵੀ ਛੱਡਿਆ, ਲੁਧਿਆਣੇ ਆ ਕੇ ਨੌਕਰੀ ਕੀਤੀ, ਜੋ ਵੀ ਮਿਹਨਤ ਇੱਥੇ ਮਿਲੀ, ਕੱਪੜੇ ਵੀ ਸਿਲਾਈ ਕੀਤੇ, ਜਿੱਦਾਂ ਦਾ ਵੀ ਸਮਾਂ ਸੀਗਾ ਜੀ ਸਾਰਾ ਗੁਜ਼ਾਰਿਆ। ਫਿਰ ਸਹੁਰੇ ਪਰਿਵਾਰ ਆਏ ਜੀ, ਉੱਥੇ ਵੀ ਹਸਬੈਂਡ ਇਕੱਲੇ ਸੀਗੇ, ਉਹਨਾਂ ਦੇ ਮੰਮੀ ਹੈ ਨਹੀਂ ਸੀ, ਇਕੱਲੇ ਹੀ ਬ੍ਰਦਰ ਸੀ, ਆਰਮੀ 'ਚ ਸੀਗੇ। ਘਰ ਦੇ ਉੱਥੋਂ ਵੀ ਬਹੁਤ ਹਾਲਾਤ ਖਰਾਬ ਸੀਗੇ। ਫਿਰ ਉਹਨਾਂ ਨਾਲ ਵੀ ਜੀ ਸ਼ੁਰੂ ਕੀਤਾ ਸਟਰਗਲ, ਜ਼ਿੰਦਗੀ ਦਾ ਸੰਘਰਸ਼ ਕਰਦੇ ਰਹੇ। ਸਮਾਂ ਬਦਲ ਗਿਆ, ਬਹੁਤ ਵਧੀਆ ਸਮਾਂ ਆ ਗਿਆ ਜੀ। ਚਲੋ ਹੁਣ ਥੋੜ੍ਹਾ ਜਿਹਾ ਫਿਰ ਥੋੜ੍ਹਾ ਪ੍ਰੋਬਲਮ ਆ ਜਾਂਦੀਆਂ ਨੇ ਲਾਈਫ 'ਚ, ਹੁਣ ਬੱਚੇ ਸੈੱਟ ਕਰਨੇ ਆ, ਚਲੋ ਹੁਣ ਫੇਰ ਆ ਗਿਆ। ਪਰ ਹਾਰਦੇ ਨਹੀਂ ਜ਼ਿੰਦਗੀ 'ਚ, ਕਦੇ ਹਾਰੇ ਨਹੀਂ ਹੈਗੇ, ਹਮੇਸ਼ਾ ਆਪਣਾ ਮਿਹਨਤ ਕੀਤੀ ਆ, ਇਹੀ ਸੋਚਿਆ। ਸੋ ਹੱਲ ਵੀ ਇਹੀ ਹੈ ਜੀ, ਮਿਹਨਤ ਕਰ ਹੱਲ ਹੈ। ਕੋਈ ਰੋ ਕੇ ਜਾਂ ਆਪਾਂ ਜਾਂ ਪਰੇਸ਼ਾਨ ਹੋ ਕੇ ਕੁਛ ਨਹੀਂ ਹੋਣਾ। ਮਿਹਨਤ ਕਰਦੇ ਅੱਜ ਵੀ ਕਰਦੇ ਆ, ਕਦੇ ਹਾਰੇ ਨਹੀਂ ਹੈਗੇ, ਨਾ ਪਿੱਛੇ ਹਟੇ ਮਿਹਨਤ ਕਰਨ ਤੋਂ ਕਦੇ।
ਤੁਸੀਂ ਕਹਿੰਦੇ ਹੋ ਵੀ ਜ਼ਿੰਦਗੀ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ, ਕੋਈ ਗਿਲਾ ਸ਼ਿਕਵਾ ਨਹੀਂ ਰੱਖਣਾ ਚਾਹੀਦਾ, ਮਿਹਨਤ ਕਰਦੇ ਰਹਿਣਾ ਚਾਹੀਦਾ, ਸਮਾਂ ਬਦਲ ਜਾਂਦਾ, ਸਾਰਾ ਕੁਝ ਸਾਰਾ ਕੁਝ ਸਹੀ ਹੋ ਜਾਂਦਾ। ਹੁਣ ਜਿਵੇਂ ਤੁਸੀਂ ਮਿਹਨਤ ਕਰਦੇ ਹੋ, ਤੁਹਾਡੇ ਬੱਚਿਆਂ ਨੇ ਵੀ ਠੀਕ ਠਾਕ ਸੈੱਟ ਹੋ ਜਾਣਾ, ਸਭ ਵਧੀਆ ਤਰੀਕੇ ਨਾਲ ਹੋ ਜਾਣਾ। ਅੱਛਾ, ਯੂਥ ਨੂੰ ਕੀ ਮੈਸੇਜ ਦਵੋਗੇ ਇੱਕ?
ਯੂਥ ਨੂੰ ਇਹੀ ਮੈਸੇਜ ਹੈ ਜੀ, ਛੋਟੇ ਤੋਂ ਛੋਟਾ ਚਾਹੇ ਕੰਮ ਕਰੋ, ਪਰ ਆਪਣਾ ਕੰਮ ਸ਼ੁਰੂ ਕਰੋ।
ਤੁਸੀਂ ਬਾਹਰ ਨੂੰ ਨਾ ਭੱਜੋ, ਇੱਥੇ ਰਹੋ, ਆਪਣਾ Punjab ਨੂੰ ਸੰਭਾਲੋ, ਇੱਥੇ ਮਿਹਨਤ ਕਰਕੇ ਆਪਣੀ ਕਮਾਈ ਕਰੋ, ਕਿਉਂਕਿ ਆਪਣੇ ਦਾਦੇ ਪੜਦਾਦੇ ਵੀ ਸਾਰੇ ਇਸ ਧਰਤੀ ਤੇ ਰਹਿ ਕੇ ਹੀ ਮਿਹਨਤ ਕਰਕੇ ਕਾਮਯਾਬ ਹੋਏ ਸੀ। ਹੁਣ ਇਹ ਸੋਚੋ ਨਾ ਵੀ ਅਸੀਂ ਇੱਥੇ ਕਾਮਯਾਬ ਨਹੀਂ ਹੋ ਸਕਦੇ, ਇੱਥੇ ਰਹੋ। ਦੇਖਣ ਨੂੰ ਕੰਮ ਛੋਟੇ ਨੇ ਪਰ ਛੋਟੇ ਹੈ ਨਹੀਂਗੇ। ਮਿਹਨਤ ਕਰੋ ਤਾਂ ਇਹਨਾਂ ਵਿੱਚ ਵੀ ਵਧੀਆ ਪ- ਪਰਮਾਤਮਾ ਰੋਟੀ ਖਾਣ ਨੂੰ ਦੇ ਦਿੰਦਾ, ਕਮਾਈ ਵਧੀਆ ਹੋ ਜਾਂਦੀ ਹੈ।
ਅੱਛਾ, ਵੀ ਜਿਹੜੇ ਵੀ ਅੱਜ ਦੇ ਨੌਜਵਾਨ ਪੀੜ੍ਹੀ ਹੈ, ਚਾਹੇ ਉਹ ਮੁੰਡੇ ਨੇ ਚਾਹੇ ਉਹ ਕੁੜੀਆਂ, ਆਂਟੀ ਦਾ ਮੈਸੇਜ ਆ ਜਿਹੜਾ ਬਹੁਤ ਸੋਹਣਾ ਮੈਸੇਜ ਆ।
ਸ਼ਰਮ ਮਹਿਸੂਸ ਨਾ ਕਰੋ, ਕੋਈ ਵੀ ਕੰਮ ਕਰਨ ਲਈ ਸ਼ਰਮ ਮਹਿਸੂਸ ਨਾ ਕਰੋ। ਇਹ ਨਾ ਸੋਚੋ ਵੀ ਅਸੀਂ ਕਿਹੜੇ ਪਰਿਵਾਰ ਚੋਂ ਆ, ਜਾਂ ਸਾਨੂੰ ਸਾਡੇ ਰਿਸ਼ਤੇਦਾਰ ਕੀ ਕਹਿਣਗੇ, ਜਾਂ ਸਾਨੂੰ ਸਾਡੇ ਦੋਸਤ ਮਿੱਤਰ ਕੀ ਕਹਿਣਗੇ, ਜਾਂ ਆਲੇ ਦੁਆਲੇ ਦਾ ਸਮਾਜ ਕੀ ਕਹੂਗਾ। ਇਹ ਆਪਾਂ ਸ਼ਰਮ ਕਰਦੇ ਕਰਦੇ ਆਪਾਂ ਨੂੰ ਕਿਸੇ ਨੇ ਰੋਟੀ ਨਹੀਂ ਦੇਣੀ ਹੈਗੀ, ਨਾ ਹੀ ਆਪਣੇ ਘਰ ਦਾ ਕਿਸੇ ਨੇ ਚਲਾਉਣਾ ਹੈ। ਸ਼ਰਮ ਨਾ ਮਹਿਸੂਸ ਕਰੋ, ਘਰੋਂ ਬਾਹਰ ਨਿਕਲੋ, ਆਪਣਾ ਕੰਮ ਕਰੋ। ਬਹੁਤ ਵਧੀਆ ਸਾਰੇ ਕੰਮ ਨੇ, ਛੋਟੇ ਤੋਂ ਛੋਟਾ ਕੰਮ ਵੀ ਬਹੁਤ ਵਧੀਆ ਨੇ। ਆਪਣੇ ਆ, ਕਿਸੇ ਦੀ ਨੌਕਰੀ ਗੁਲਾਮੀ ਨਹੀਂ ਹੈਗੀ, ਆਪਣਾ ਕੰਮ ਹੈ। ਸਾਰੇ ਆਪਣਾ ਕੰਮ ਸ਼ੁਰੂ ਕਰੋ, ਮਿਹਨਤ ਕਰੋ ਇੱਥੇ, ਬਸ ਪਰਮਾਤਮਾ ਤੇ ਵਿਸ਼ਵਾਸ ਰੱਖੋ, ਇੱਕ ਵਾਹਿਗੁਰੂ ਤੇ ਭਰੋਸਾ ਰੱਖੋਗੇ ਸਾਰਾ ਕੁਝ ਹੀ ਹੈ ਜੀ, ਵਾਹਿਗੁਰੂ ਸਭ ਕੁਝ ਦੇ ਦਿੰਦਾ।
ਵਾਹਿਗੁਰੂ ਨੇ ਸਭ ਕੁਝ ਦੇ ਦੇਣਾ, ਪਰਮਾਤਮਾ ਤੇ ਵਿਸ਼ਵਾਸ ਰੱਖੋ। ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ। ਜਿਹੜੀ ਵੀ ਨੌਜਵਾਨ ਪੀੜ੍ਹੀ ਇਹ ਵੀਡੀਓ ਨੂੰ ਦੇਖਦੀ ਹੈ ਨਾ, ਇੱਕ ਵਾਰੀ ਭੈਣ ਨੂੰ ਜ਼ਰੂਰ ਮਿਲ ਕੇ ਜਾਓ। ਬਹੁਤ ਸੋਹਣੀਆਂ ਗੱਲਾਂ ਕਰਦੇ ਨੇ, ਨੌਜਵਾਨ ਪੀੜ੍ਹੀ ਨੂੰ ਬਹੁਤ ਸੋਹਣਾ ਮੈਸੇਜ ਦਿੰਦੇ ਨੇ, ਸੁਨੇਹਾ ਦਿੰਦੇ ਨੇ ਵੀ ਜ਼ਿੰਦਗੀ ਤੋਂ ਕੋਈ ਗਿਲਾ ਸ਼ਿਕਵਾ ਨਾ ਰੱਖੋ। ਸਮਾਂ ਬਦਲ ਜਾਂਦਾ ਹੈ, ਜੇ ਅਸੀਂ ਮਿਹਨਤ ਕਰਦੇ ਆ, ਧੀਰਜ ਦੇ ਨਾਲ ਜ਼ਿੰਦਗੀ ਕੱਟਦੇ ਆ, ਵਾਹਿਗੁਰੂ ਦੇ ਲੜ ਲੱਗਦੇ ਆ, ਸਭ ਕੁਝ ਸਹੀ ਹੋ ਜਾਣਾ।